2 ਲੀਟਰ ਮਾਰਨਾ ਥੱਲੇ ਆਣ ਕੇ। ਆ ਬਣਾ ਦੀ ਵੀਡੀਓ ਦੀ ਬਾਬਾ, ਵੀਡੀਓ ਬਣਾ ਦੀ।
ਨਹੀਂ ਨਹੀਂ, 2 ਲੀਟਰ ਚਾਹੀਦਾ ਸਿਰਫ ਥੋੜਾ।
ਉਹ ਤੈਨੂੰ ਕਹਿੰਦਾ ਪਿੱਛੇ ਹੋ ਜਾ।
ਮੈਂ ਬਾਲਟੀ ਭਰ
ਕਿਉਂ ਬਾਲਟੀ ਲੈ ਜਾ, ਚੱਲ ਪਿੱਛੇ ਤੂੰ। ਜੇ ਅੱਗ ਲਾਉਣੀ ਹੈ ਤੂੰ ਸਾਰੇ ਕਾਹੇ ਨੂੰ।
ਨਹੀਂ ਹੈਗੀ ਬਾਲਟੀ, ਥੋੜਾ ਦੋ।
ਬਿਲਕੁਲ ਨਹੀਂ, ਇਹ ਕੰਮ ਨਹੀਂ ਹੋਣਾ। ਦਾਣਾ ਮੰਡੀ ਤੋਂ ਜਦੋਂ ਕੱਚੀ ਮੰਡੀ ਤੋਂ ਨਿਕਲਦੇ। ਮੇਰੀ ਫੋਟੋ ਖਿੱਚ ਰੋਜ਼। ਚਲੋ ਚਲੋ, ਕੋਈ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਚੱਕ ਕੇ ਜਾ ਰਹੇ ਬੰਦੇ। ਆਹ ਟੈਂਕੀਆਂ ਫੁੱਲ।
ਥਾਣੇ ਸਦਰ ਤੋਂ ਤੀਜੀ ਗਲੀ ਸਿੱਧੀ ਖੂਹ ਤੇ ਤੁਰਿਆ।
ਆਹ ਇੱਕ ਆਹ ਸਕੂਟਰੀ ਤੇ ਖੜਾ ਬੰਦਾ ਟੈਂਕੀ ਲੈ ਕੇ ਆ। ਕੋਈ ਸੁਣਵਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ।
ਅਸੀਂ ਮੌਕੇ ਤੇ ਖੜੇ ਆ।
ਆਹ ਮੁਲਾਜ਼ਮ ਖੜੇ ਆ ਮੌਕੇ ਤੇ, ਪਰ ਲੋਕ ਨਹੀਂ ਹਟਦੇ ਪਏ।
ਲੋਕਾਂ ਨੂੰ ਪੂਰਾ ਹਟਾਉਣ ਦੇ ਸੀ।
ਇਹ ਆ, ਇੱਥੋਂ ਹਟ ਜਾਓ। ਜਿਹੜੇ ਫਾਇਰ ਬ੍ਰਿਗੇਡ ਵਾਲੇ, FireSafety ਅਫਸਰ ਨੇ, ਉਹਨਾਂ ਨੂੰ ਆਪਣਾ ਕੰਮ ਕਰਨ ਦਿਓ। ਜਿਹੜੇ ਕੋਠੇ ਤੇ ਹੈਗੇ ਆ, ਪਿੱਛੇ ਹੋ ਜਾਓ, ਘਰ ਖਾਲੀ ਹੋ ਜਾਓ ਇੱਥੋਂ।
ਸਰ, ਇਹ ਕੀ ਮਾਮਲਾ ਕੀ ਹੈ? ਟੈਂਕਰ ਪਲਟਿਆ, ਕਿਹੜੀ ਜਗ੍ਹਾ ਵਾ, ਕਿੰਨੇ ਕੁ ਵਜੇ ਪਲਟਿਆ?
ਜੀ, ਸਾਨੂੰ ਤਕਰੀਬਨ 1-1.5 ਘੰਟਾ ਪਹਿਲਾਂ ਇਨਫੋਰਮੇਸ਼ਨ ਆਈ ਸੀ ਕੰਟਰੋਲ ਤੋਂ ਕਿ ਇੱਥੇ ਕੋਈ ਜਿਹੜਾ ਆਇਲ ਟੈਂਕਰ ਹੈਗਾ ਆ, ਜਿਹੜਾ ਪੈਟਰੋਲ ਨਾਲ ਭਰਿਆ ਸੀਗਾ, ਦਾਣਾ ਮੰਡੀ ਦੇ ਇਲਾਕੇ ਵਿੱਚ ਕਪੂਰਥਲੇ ਵਿੱਚ ਪਲਟ ਗਿਆ ਹੈਗਾ। ਤੇ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੈਂ ਅਤੇ ਮੇਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚੀ ਤੇ ਜਿੰਨਾ ਏਰੀਆ ਸੀਗਾ ਸਭ ਤੋਂ ਪਹਿਲਾਂ ਉਹਨੂੰ ਸਿਕਿਉਰ ਕੀਤਾ ਗਿਆ। ਜਿਹੜੇ ਆਲੇ ਦੁਆਲੇ ਰਿਹਾਇਸ਼ੀ ਘਰ ਸੀਗੇ, ਉੱਥੋਂ ਆਪਾਂ ਉਹਨਾਂ ਨੂੰ ਇਵੈਕੂਏਟ ਕੀਤਾ ਤੇ ਨਾਲ ਹੀ ਜਿਹੜੀ ਹੈਗੀ ਫਾਇਰ ਬ੍ਰਿਗੇਡ ਨੂੰ ਇਨਫੋਰਮ ਕਰਕੇ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਤਾਲਮੇਲ ਕਰਕੇ ਤੇ ਐਂਬੂਲੈਂਸ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਆਪਰੇਸ਼ਨ ਇਹ ਚੱਲਦਾ ਪਿਆ ਹੈਗਾ। Everything is under control.
Sir, ਇਹ ਕਿੰਨੇ ਕੁ ਵਜੇ ਹੋਇਆ ਇਹ? ਇਹ ਹੋਇਆ ਕਿਸ ਤਰ੍ਹਾਂ ਫਿਰ?
ਜੀ, ਇਹ ਸਾਨੂੰ ਪਤਾ ਲੱਗਿਆ ਸੀ, ਜਿਹੜੇ ਆਈ ਵਿਟਨੈਸ ਇੱਥੇ ਸੀਗੇ, ਉਹ ਕਹਿ ਰਹੇ ਸੀਗੇ ਕਿ ਪੈਟਰੋਲ ਪੰਪ ਜਿਹੜਾ ਆਪਣਾ ਟੈਂਕਰ ਸੀਗਾ, ਉਹ ਬੜੀ ਹੀ ਫਾਸਟ ਰਫ਼ਤਾਰ ਨਾਲ ਆ ਰਿਹਾ ਸੀਗਾ ਤੇ ਜਦੋਂ ਉਹਨੇ ਇੱਥੋਂ ਮੋੜਨ ਦੀ ਕੋਸ਼ਿਸ਼ ਕੀਤੀ ਤੇ ਉਹ ਤੋਂ ਇੰਬੈਲੈਂਸ ਹੋਇਆ ਤੇ ਉਹ ਉੱਥੇ ਪਲਟ ਗਿਆ।
ਠੀਕ।